ਸੋ ਸਾਰੀਆਂ ਸੰਗਤਾਂ ਦੇ ਪਾਵਨ ਚਰਨਾਂ 'ਚ ਬੇਨਤੀ ਆ ਕਿ ਜੋ ਕਿ ਸ੍ਰੀ Guru Ravidass ਏਕਤਾ ਲਹਿਰ ਵੱਲੋਂ ਨਿਰੰਤਰ ਲੋੜਵੰਦ ਧੀਆਂ ਦੇ ਸਮੂਹਕ ਵਿਆਹ ਕੀਤੇ ਜਾ ਰਹੇ ਨੇ। ਸੋ ਇਸ ਵਾਰੀ 7 ਜੂਨ ਨੂੰ ਪਿੰਡ ਨਲੋਈਆਂ, ਜ਼ਿਲ੍ਹਾ Hoshiarpur, 50 ਨੰਬਰ ਵਾਰਡ ਦੇ ਵਿੱਚ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਨੇ। ਹਰ ਇੱਕ ਧੀ ਨੂੰ ਬਣਦਾ ਸਰਦਾ ਜਿੰਨਾ ਵੀ ਲੋੜੀਂਦਾ ਸਮਾਨ ਆ, ਸੋ ਸ੍ਰੀ Guru Ravidass ਏਕਤਾ ਲਹਿਰ ਵੱਲੋਂ ਦਿੱਤਾ ਜਾਂਦਾ ਏ। ਸੋ ਆਪ ਜੀਆਂ ਦੇ ਪਾਵਨ ਚਰਨਾਂ ਵਿੱਚ ਬੇਨਤੀ ਆ, ਸਾਰੀਆਂ ਸੰਗਤਾਂ ਮਿਤੀ 7 ਜੂਨ 2025 ਦਿਨ ਸ਼ਨੀਵਾਰ ਨੂੰ ਤੇ ਪਿੰਡ ਨਲੋਈਆਂ, ਜ਼ਿਲ੍ਹਾ Hoshiarpur, 50 ਨੰਬਰ ਵਾਰਡ, ਸ੍ਰੀ Guru Ravidass ਮਹਾਰਾਜ ਜੀਆਂ ਦੇ ਮੰਦਿਰ ਵਿੱਚ ਉਹਨਾਂ ਧੀਆਂ ਨੂੰ ਆਸ਼ੀਰਵਾਦ ਦੇਣ ਲਈ ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ।
ਮੈਂ channel ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਜੋ ਸਮਾਜ ਦੇ ਵਿੱਚ ਸ਼੍ਰੀਮਾਨ 108 ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰਾ ਨਜ਼ਦੀਕ ਚਮਕੌਰ ਸਾਹਿਬ ਵਾਲੇ ਪਿੰਡ ਨਲੋਈਆਂ 50 ਨੰਬਰ ਵਾਰਡ ਜ਼ਿਲ੍ਹਾ Hoshiarpur ਵਿਖੇ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰਾਂ ਦੇ ਧੀਆਂ ਦੇ ਵਿਆਹ ਕਾਰਜਾਂ ਦੀ ਜਿਹੜੀ ਆ ਤਰੀਕ ਹੈ, ਉਹ 7 ਜੂਨ 2025 ਦਿਨ ਸ਼ਨੀਵਾਰ ਨੂੰ ਲੋੜਵੰਦ ਪਰਿਵਾਰਾਂ ਦੇ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਨੇ। ਔਰ ਉੱਥੇ ਸੰਤ ਮਹਾਂਪੁਰਸ਼ਾਂ ਨੇ ਵੀ ਪਰਿਵਾਰਾਂ ਨੂੰ ਜਿਹੜੇ ਹੈ ਉਹ ਬੱਚਿਆਂ ਨੂੰ ਜਿਹੜੇ ਆਸ਼ੀਰਵਾਦ ਦੇਣ ਪਹੁੰਚਣਾ ਹੈ। ਔਰ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ, ਜਦੋਂ ਕੋਈ ਵੀ ਕੋਈ ਸ਼ੁਭ ਪੁਰਸ਼ਾਰਥ ਕਰਦਾ ਹੈ, ਆਪਾਂ ਤਨ ਮਨ ਧਨ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲੀਏ, ਤਾਂ ਕਿ ਜਿਹੜਾ ਹੈ ਸਾਡੇ ਸਮਾਜ ਦੀ ਜਿਹੜੀ ਹੈ ਆਰਥਿਕ ਜਿਹੜੀ ਆ ਕਮਜ਼ੋਰੀ ਹੈ, ਆਰਥਿਕ ਪੱਖ ਤੋਂ ਜਿਹੜੇ ਆਪਾਂ ਕਮਜ਼ੋਰ ਆ, ਉਹਨਾਂ ਧੀਆਂ ਨੂੰ ਇਹ ਨਾ ਮਹਿਸੂਸ ਹੋਵੇ, ਕਿਉਂਕਿ ਆਪਾਂ ਸਾਰਾ ਸਮਾਜ ਆਪਾਂ ਧੀਆਂ ਦਾ, ਭੈਣਾਂ ਦਾ ਜਿਹੜਾ ਆਪਾਂ ਸਤਿਕਾਰ ਕਰਦੇ ਆ ਔਰ ਪੂਜਨਾ ਕਰਦੇ ਆ, ਨਰਾਤੇ ਰੱਖਦੇ ਆ, ਸਾਰਾ ਕੁਝ ਕਰਦੇ ਆ। ਜਦੋਂ ਵਿਆਹ ਕਾਰਜ ਹੁੰਦੇ ਨੇ, ਉਸਲੇ ਵੇਲੇ ਵੀ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਲੋੜਵੰਦ ਪਰਿਵਾਰਾਂ ਦੇ ਨਾਲ ਜਿਹੜਾ ਖੜ੍ਹ ਕੇ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਚਮਕੌਰ ਸਾਹਿਬ ਵਾਲੇ ਮਹਾਨ ਜਿਹੜਾ ਇਹ ਕਾਰਜ ਕਰ ਰਹੇ ਨੇ, ਆਪਾਂ ਜਿਹੜਾ ਤਨ ਮਨ ਧਨ ਦੇ ਨਾਲ ਇਹਨਾਂ ਦੀ ਜਿਹੜੀ ਹੈਲਪ ਕਰੀਏ। ਤੇ ਸੰਤ ਬਾਬਾ ਜਸਵੀਰ ਸਿੰਘ ਜੀ ਦਾ ਨੰਬਰ ਹੈ 94783 87180, 94787 83180। ਸੰਤ ਬਾਬਾ ਜਸਵੀਰ ਸਿੰਘ ਦੇ ਨਾਲ ਲੋੜਵੰਦ ਪਰਿਵਾਰ ਉਹ ਵੀ ਸੰਪਰਕ ਕਰ ਸਕਦੇ ਨੇ। ਜਿਹੜੇ ਕੋਈ ਤਨ ਮਨ ਧਨ ਦੇ ਨਾਲ ਸੇਵਾ ਕਰਨਾ ਚਾਹੁੰਦੇ ਨੇ, ਉਹ ਵੀ ਸੰਤ ਬਾਬਾ ਜਸਵੀਰ ਸਿੰਘ ਦੇ ਨਾਲ ਸੰਪਰਕ ਕਰ ਸਕਦੇ ਨੇ। ਭਾਂਡਿਆਂ ਦੀ ਸੇਵਾ ਕਰ ਸਕਦੇ ਆ, ਵਸਤਰਾਂ ਦੀ ਸੇਵਾ ਕਰ ਸਕਦੇ ਆ, ਪੇਟੀਆਂ ਦੀ ਸੇਵਾ ਕਰ ਸਕਦੇ ਆ, ਮੁੰਦੀਆਂ ਛੱਲਿਆਂ ਦੀ ਆਪਾਂ ਕਰ ਸਕਦੇ ਆ, ਔਰ ਜਿਹੜਾ ਹੈ ਅਲਮਾਰੀਆਂ ਦੀ ਸੇਵਾ ਕਰ ਸਕਦੇ ਆ, ਬੱਚਿਆਂ ਦੇ ਵਸਤਰਾਂ ਦੀ ਆਪਾਂ ਸੇਵਾ ਕਰ ਸਕਦੇ ਹਾਂ। ਜਿੰਨੇ ਕੁ ਜੋਗੇ ਆਪਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉਨੇ ਕੁ ਜੋਗੇ ਆਪੇ ਧੀਆਂ ਦੇ ਨਾਲ ਖੜੀਏ। ਔਰ ਸੰਤ ਬਾਬਾ ਜਸਵੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸ਼੍ਰੀ Guru Ravidass ਏਕਤਾ ਲਹਿਰ ਜਿਹੜੀ ਹੈ, ਉਹਦੇ ਜਿਹੜੇ ਆ ਮੈਂਬਰ ਵੀ ਬਣੋ, ਤਾਂ ਕਿ ਜਿਹੜਾ ਆਪਾਂ ਘਰ ਘਰ ਤੱਕ, ਜਨ ਜਨ ਤੱਕ ਇਹ ਜਿਹੜੇ ਸ਼ੁਭ ਪੁਰਸ਼ਾਰਥ ਹਰ ਨਗਰ ਦੇ ਵਿੱਚ ਕਰ ਸਕੀਏ, ਹਰ ਜ਼ਿਲ੍ਹੇ ਦੇ ਵਿੱਚ ਕਰ ਸਕੀਏ, ਹਰ ਤਹਿਸੀਲ ਦੇ ਵਿੱਚ ਕਰ ਸਕੀਏ, ਤਾਂ ਕਿ ਜਿਹੜਾ ਹੈ ਸਾਡੀਆਂ ਧੀਆਂ ਕਦੇ ਵੀ ਆਪਣੇ ਆਪ ਨੂੰ ਜਿਹੜਾ ਹੈ ਉਹ ਕਮਜ਼ੋਰ ਨਾ ਸਮਝਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ
Guru Ravidass ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।